ਮੰਮੀ, ਸਾਉਣ ਦਾ ਮਹੀਨਾ ਕੱਟਣ ਚੱਲੀ ਮੈਂ ਪੇਕੇ।
ਨੀ ਉੱਠ ਨੀ, ਨਾ ਚਾਹ ਨਾ ਪਾਣੀ, ਨਾਸਾਂ ਤੇ ਮੁੱਕੀ ਮਾਰ, ਮੱਥਾ ਕਿਹਨੇ ਟੇਕਣਾ ਮੈਨੂੰ? ਸਾਉਣ ਦੇ ਮਹੀਨੇ ਪੇਕੇ ਉੱਤੇ ਚਲੀ।
ਚੱਲ ਚੰਗਾ, ਹੁਣ ਪੇਕੇ ਚੱਲਾਂ।
ਨੀ ਤੂੰ ਰੋਜ਼ ਹੀ ਤੁਰੀ ਰਹਿੰਦੀ ਆ।
ਲੈ ਦੱਸ, ਰੋਜ਼ ਕਿੱਥੇ ਜਾਨੀ? ਹਾਏ ਹਾਏ, ਹੁਣ ਰੋਜ਼ ਸਾਲ ਬਾਅਦ ਸਾਉਣ ਦਾ ਮਹੀਨਾ ਆਇਆ ਵਾ।
ਤੂੰ ਹਲੇ ਉਦੋਂ ਲੜ ਕੇ ਮੇਰਾ ਸਿਆਪਾ ਕਰਕੇ ਸਾਉਣ ਭੁਗਤਾ ਕੇ ਮੇਰੀ ਧੀ ਰਾਣੀ ਵਿੱਚ ਪੇਕੇ ਨਹੀਂ ਗਈ ਧੀ। ਹਾਏ, ਪੇਕਿਆਂ ਦੀ ਰਾਣੀ ਘਰ ਆਈ, ਤੂੰ ਉੱਜੜ ਚੱਲੀ ਮੇਰੀ ਧੀ ਨੂੰ।
ਹਾਏ, ਤੇ ਉਹ ਸਾਉਣ ਕੱਟਣ ਆਈ ਭੈਣ ਜੀ, ਤੇ ਮੈਂ ਵੀ ਤੇ ਜਾਣਾ ਹੀ ਆ। ਮੇਰੇ ਮਾਂ ਪਿਓ ਵੀ ਉਡੀਕਣ ਡਏ। ਨੀ ਤੇਰੇ ਮੱਥੇ ਲੱਗੀ ਮੈਂ ਚੰਗੀ ਨੀ, ਸਾਉਣ ਦੇ ਵਿੱਚ ਹੱਥ ਜੋੜੇ।
ਨੀ ਤੂੰ ਤੇ ਉਦੋਂ ਹੀ ਚੰਗੀ ਜਦੋਂ ਮੇਰੇ ਮੁੰਡੇ ਦੇ ਮੱਥੇ ਲੱਗ ਗਈ ਆ। ਰਸੋਈ 'ਚ ਵੜੀ ਰਿਹਾ ਕਰ, ਕੰਮ ਕਰਦੀ, ਨਾ ਲੱਗ ਮੇਰੇ ਮੱਥੇ। ਮੇਰੀ ਧੀ ਦੇ ਕੱਪੜੇ ਧੋਤੇ ਈ, ਰੋਟੀ ਲਾਈ ਮੇਰੀ ਧੀ ਰਾਣੀ ਨੂੰ, ਹਫ਼ਤਾ ਨਹੀਂ ਆਇਆ ਹਲੇ ਆਈ ਨੂੰ।
ਨੀ ਧੀ ਪਲੰਘ ਤੇ ਚੜ੍ਹ ਕੇ ਬਹਿ ਗਈ, ਧੀ ਵੀ ਤੇ ਪਕਾ ਸਕਦੀ ਆ, ਧੋਤੇ ਤੇਰੇ ਮੂੰਹ ਦੇ ਵਿੱਚ ਪਾ ਸਕਦੀ, ਜਿਵੇਂ ਕੁਆਰੀ ਹੁੰਦੀ ਪਾਉਂਦੀ ਸੀ। ਮੇਰੀ ਮਾਂ ਵੀ ਉਡੀਕਣ ਡਈ ਗਰੀਬਣੀ।
ਮੈਂ ਲਾਈ ਮੰਮੀ, ਮੈਂ ਲਾਈ ਸੀ ਅੱਜ।
ਹਾਂ, ਲਾਈ ਸੀ ਤੇ ਮੈਂ ਠੀਕ ਨਹੀਂ ਹੈਗੀ ਸੀ। ਹੁਣ ਮੈਂ ਸਾਉਣ ਦਾ ਮਹੀਨਾ ਕੱਟਣ
ਜੰਮੀ ਨੀ ਸੂਈ ਨੀ, ਸਾਡੇ ਘਰ ਜਾਂਦੀ ਕੋਈ ਨਿਆਣਾ ਨੀ ਬੱਚਾ ਨੀ, ਆਵਾਰਾ ਹੋਈ ਰਹਿੰਦੀ ਪੇਕੇ।
ਬੱਚਾ ਕਿੱਥੋਂ ਹੋ ਜਾਏ? ਅਜੇ ਤਾਂ ਦੂਜਾ ਮਹੀਨਾ ਵਿਆਹ ਨੂੰ, ਕਿੱਥੋਂ ਹੋ ਜਾਏ ਬੱਚਾ?
ਤੇ ਮੈਂ ਤੇ ਆਉਂਦਿਆਂ ਪ੍ਰੈਗਨੈਂਟ ਹੋ ਗਈ ਹਾਂ। ਚੱਲੇ ਮੈਂ ਵੀ ਆਪਣੀ ਮਾਂ ਨੂੰ ਸੱਦ, ਪਿਓ ਨੂੰ ਸੱਦ, ਮੈਂ ਹਿਸਾਬ
ਨੀ ਤੂੰ ਤੇ ਪ੍ਰੈਗਨੈਂਟ ਨੀ, ਤੂੰ ਤੇ ਹੋਣਾ ਹੀ ਸੀ। ਨੀ ਤੂੰ ਰੰਗੜ ਜਨਾਨੀ, ਪੁਰਾਣੀ ਬਦਾਮ ਕਾਜੂ ਨਾਲ ਪਲੀ। ਅਸੀਂ ਨਹੀਂ ਹੈਗੀਆਂ, ਅਸੀਂ ਤੇ ਬਰਗਰਾਂ ਪੀਜ਼ਾ ਨਾਲ ਪਲੀਆਂ ਵਾ, ਠੀਕ ਹੈ? ਮੈਂ ਚੱਲੀ, ਤੂੰ ਤੇ ਹੋਣਾ ਹੀ ਸੀ। ਨੀ ਤੇਰਾ ਕੋਈ ਮਾਸਟਰ ਤਾਰਾ ਨਹੀਂ ਛੱਡਿਆ, ਨੀ ਤੂੰ ਡਾਕਟਰ ਕੁਲਜੀਤ ਨਹੀਂ ਛੱਡਿਆ, ਨੀ ਜੀਤਾ ਹਲਵਾਈ ਨਹੀਂ ਛੱਡਿਆ, ਨੀ ਕੋਈ ਟੈਂਪੂ, ਨੀ ਕੋਈ ਰਿਕਸ਼ਾ, ਨੀ ਕੋਈ ਬੱਸ ਵਾਲਾ, ਨੀ ਕੋਈ ਡਰਾਈਵਰ, ਕੋਈ ਕੈਲੰਡਰ, ਕੋਈ ਕੁਛ ਨਹੀਂ ਛੱਡਿਆ ਬਸ।
ਹਾਏ ਪੰਜਾਬੀ, ਹਾਏ ਪੰਜਾਬੀ, ਹਾਏ ਪੰਜਾਬੀ।
ਕੀ ਪੇਕੇ ਚੱਲੀ ਮਾਂ?
ਹਾਏ ਹਾਏ, ਮੈਂ ਮਰ ਜਾ। ਇਹ ਵੀ ਮਾਰਨ ਡਈ।
ਦੋਵੇਂ ਇੱਕੋ ਜਿਹੀਆਂ ਆਪ।
ਹਾਏ।
ਮੀਣੀ, ਮੀਣੀ, ਮੀਣੀ।
ਨਿਕਲ ਜਾ, ਨਿਕਲ
ਫੜ ਜਾ।
ਚੱਲੀ, ਚੱਲੀ,
ਨਿਕਲ, ਚੱਲੀ, ਮੈਂ ਕੱਢਦੀ ਆ। ਆਪਣਾ ਆਹ ਸਮਾਨ ਤੇ ਲੈ ਜਾ। ਬੜੀ
ਕੱਢ ਦੋ ਇਹਨੂੰ, ਕੱਢ ਦੋ।
ਇੱਥੇ ਵੜੀ ਨਾ, ਤੈਨੂੰ ਦੱਸਿਆ। ਮੈਂ ਨਵੀਂ ਨੂੰਹ ਲਾਉਂਗੀ।
ਤੈਨੂੰ ਮੈਂ ਆਂਹਦੀ ਸੀ ਏਦਾਂ ਦੀ ਨੂੰਹ ਨਾ ਲਿਆ।
ਨੀ ਤੂੰ ਨੀ ਨਨਾਣ ਨੂੰ ਰਿਸ਼ਤਾ ਕਰਾ ਦੇ।
ਆਂਹਦੀ ਸੀ। ਜੀਤੀ ਰਿਸ਼ਤਾ ਕਰਾ ਰਹੀ ਸੀ, ਇਹੋ ਜਿਹੀ ਲੈਂਦੀ ਉਹ।
ਪੈਂਚਰ ਲੱਗਾ ਸੀ। ਵੇਖ ਲਾ, ਮੇਰੀ ਸੱਸ ਨੇ ਐਸਾ ਹੀ ਬੁਰੀ ਨਜ਼ਰ ਨਾਲ ਘੱਲਿਆ ਕਿ ਟਾਇਰ ਹੀ ਪੈਂਚਰ ਹੋ ਗਿਆ ਵਾ। ਕੈਸਾ ਬੁੱਢੜੀ ਨੇ ਗੰਦੀ ਨੀਤ ਨਾਲ ਭੇਜਿਆ, ਟਾਇਰ ਹੀ ਖਰਾਬ ਹੋ ਗਿਆ ਸਾਰਾ। ਹੋ ਗਿਆ ਪੈਂਚਰ, ਲੱਗ ਗਿਆ ਵਾ।